ਜੇਕਰ ਮੁਸ਼ਕਲਾਂ 'ਚ ਨਹੀਂ ਪੈਣਾ ਚਾਹੁੰਦੇ, ਮੁਸ਼ਕਲ ਤੋਂ ਬਾਹਰ ਕਿਵੇਂ ਨਿਕਲਿਆ ਜਾਵੇ? ਰੱਬ ਨਾ ਕਰੇ ਕਦੇ ਤੁਹਾਡੇ 'ਤੇ ਕੋਈ ਮੁਸੀਬਤ ਆਵੇ, ਜੇਕਰ ਕਦੇ ਆ ਵੀ ਜਾਵੇ ਤਾਂ ਉਹਨਾਂ ਮੁਸ਼ਕਲਾਂ ਵਿੱਚੋਂ ਕਿਵੇਂ ਨਿਕਲਣਾ ਹੈ, ਇਹ ਜਾਣਨ ਲਈ ਤੁਸੀਂ ਬਣੇ ਰਹੋ ਸਾਡੀ ਇਸ ਵੀਡੀਓ 'ਚ, ਜਿਸ ਵਿੱਚ ਅਸੀਂ ਤੁਹਾਨੂੰ ਬਹੁਤ ਹੀ ਸੋਹਣੀ ਸਿੱਖਿਆ ਤੇ ਬਹੁਤ ਹੀ ਸੋਹਣਾ ਸੰਦੇਸ਼ ਇਸ ਕਹਾਣੀ ਦੇ ਰਾਹੀਂ ਦੇ ਰਹੇ ਹਾਂ। ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਗਿਆਨ ਦੀਆਂ ਗੱਲਾਂ ਤੇ। ਦੋਸਤੋ, ਹੁਣ ਤੱਕ ਤੁਸੀਂ ਪੜ੍ਹਿਆ ਸੀ ਕਿ ਕਾਂ ਤੇ ਚੂਹੇ ਦੀ ਦੋਸਤੀ ਹੋ ਗਈ ਤੇ ਦੋਵੇਂ ਇੱਕ ਦੂਜੇ ਦਾ ਭੋਜਨ ਲਿਆ ਕੇ ਇੱਕ ਦੂਜੇ ਨੂੰ ਖਵਾਉਣ ਲੱਗੇ ਤੇ ਇਕੱਠੇ ਸਮਾਂ ਬਿਤਾਉਣ ਲੱਗੇ। ਦੋਸਤੋ, ਤੁਸੀਂ ਇਹ ਤਾਂ ਜਾਣਦੇ ਹੀ ਹੋ ਕਿ ਦੋਸਤੀ ਦੇ ਇਹ 6 ਲੱਛਣ ਹੁੰਦੇ ਹਨ: ਦੇਣਾ ਤੇ ਲੈਣਾ, ਗੁਪਤ ਗੱਲਾਂ ਕਹਿਣਾ ਤੇ ਪੁੱਛਣਾ, ਖਾਣਾ ਤੇ ਖਵਾਉਣਾ। ਕਹਿੰਦੇ ਹਨ ਉਪਕਾਰ ਕੀਤੇ ਬਿਨਾਂ ਕਦੇ ਕਿਸੇ ਦੀ ਪ੍ਰੀਤ ਨਹੀਂ ਹੁੰਦੀ, ਕਿਉਂਕਿ ਦੇਵਤਾ ਵੀ ਮੰਨਤਾਂ ਮੰਗਣ ਤੇ ਹੀ ਮਨ ਚਾਹੀ ਚੀਜ਼ ਦਿੰਦੇ ਹਨ। ਦੋਸਤੋ, ਜਦੋਂ ਤੱਕ ਚੀਜ਼ ਦਿੰਦੇ ਰਹਿੰਦੇ ਹਾਂ ਉਦੋਂ ਤੱਕ ਇਸ ਸੰਸਾਰ ਵਿੱਚ ਦੋਸਤੀ ਰਹਿੰਦੀ ਹੈ। ਵੱਛਾ ਵੀ ਦੁੱਧ ਦੀ ਕਮੀ ਦੇਖ ਕੇ ਆਪਣੀ ਮਾਂ ਨੂੰ ਛੱਡ ਦਿੰਦਾ ਹੈ। ਚੂਹੇ ਤੇ ਕਾਂ ਵਿੱਚ ਵੀ ਬਹੁਤ ਗੂੜ੍ਹੀ ਦੋਸਤੀ ਸੀ। ਇੱਕ ਦਿਨ ਕਾਂ ਨੇ ਦੁਖੀ ਮਨ ਨਾਲ ਚੂਹੇ ਨੂੰ ਕਿਹਾ ਕਿ ਦੋਸਤ, ਇੱਥੇ ਚੰਗਾ ਨਹੀਂ ਲੱਗਦਾ, ਚਲੋ ਕਿਤੇ ਦੂਜੀ ਜਗ੍ਹਾ ਤੇ ਚੱਲਦੇ ਹਾਂ। ਚੂਹੇ ਨੇ ਪੁੱਛਿਆ, ਦੋਸਤ, ਤੈਨੂੰ ਇੱਥੇ ਕੀ ਦੁੱਖ ਹੈ? ਕਾਂ ਨੇ ਕਿਹਾ, ਦੋਸਤ, ਮੀਂਹ ਨਾ ਪੈਣ ਕਰਕੇ ਇੱਥੇ ਅਕਾਲ ਪੈ ਗਿਆ ਹੈ। ਅਕਾਲ ਪੈਣ ਕਰਕੇ ਭੁੱਖੇ ਲੋਕ ਮੈਨੂੰ ਭੋਜਨ ਵੀ ਨਹੀਂ ਦਿੰਦੇ। ਘਰ ਘਰ ਭੁੱਖੇ ਲੋਕ ਚਿੜੀਆਂ ਨੂੰ ਫਸਾਉਣ ਲਈ ਜਾਲ ਫੈਲਾਈ ਬੈਠੇ ਹਨ। ਇਸ ਲਈ ਅਸੀਂ ਦੱਖਣ ਦਿਸ਼ਾ 'ਚ ਇੱਕ ਜੰਗਲ ਹੈ, ਉੱਥੇ ਇੱਕ ਵੱਡਾ ਸਾਰਾ ਤਲਾਬ ਹੈ। ਉਸ ਤਲਾਬ 'ਚ ਕਛੂਆ ਮੇਰਾ ਦੋਸਤ ਹੈ। ਜੇਕਰ ਅਸੀਂ ਉੱਥੇ ਪਹੁੰਚ ਜਾਵਾਂਗੇ ਤਾਂ ਕਛੂਆ ਸਾਨੂੰ ਮੱਛੀਆਂ ਦੇ ਮਾਸ ਦੇ ਟੁਕੜੇ ਖਾਣ ਨੂੰ ਦਿੰਦਾ ਰਹੇਗਾ ਤੇ ਅਸੀਂ ਵੀ ਤਿੰਨ ਦੋਸਤ ਉੱਥੇ ਸੁੱਖ ਭਰਿਆ ਜੀਵਨ ਬਿਤਾਵਾਂਗੇ। ਮੈਂ ਇੱਥੇ ਰਹਿ ਕੇ ਇਹਨਾਂ ਲੱਖਾਂ ਚਿੜੀਆਂ ਦਾ ਮਾਰਿਆ ਜਾਣਾ ਨਹੀਂ ਦੇਖ ਸਕਦਾ, ਕਿਉਂਕਿ ਕਹਿੰਦੇ ਹਨ ਸੋਕਾ ਪੈਣ ਤੇ, ਦੇਸ਼ ਵੀਰਾਨ ਹੋਣ ਤੇ ਤੇ ਦੂਜਿਆਂ ਦਾ ਨਾਸ਼ ਹੋਣ ਤੇ ਇਹੋ ਜਿਹੇ ਲੋਕ ਹੀ ਧੰਨ ਹੁੰਦੇ ਹਨ ਜੋ ਦੇਸ਼ ਦਾ ਟੁੱਟਣਾ ਤੇ ਕੁਲ ਦਾ ਨਾਸ਼ ਨਹੀਂ ਦੇਖਦੇ। ਦੇਖਿਆ ਜਾਵੇ ਤਾਂ ਸਮਰੱਥਾ ਵਾਲੇ ਲਈ ਭੋਜਨ ਕੀ ਹੈ, ਵਪਾਰੀਆਂ ਲਈ ਦੂਰੀ ਕੀ ਹੈ, ਵਿਦਵਾਨਾਂ ਲਈ ਵਿਦੇਸ਼ ਕੀ ਹੈ ਤੇ ਮਿੱਠਾ ਬੋਲਣ ਵਾਲੇ ਲਈ ਪਰਾਇਆ ਕੀ ਹੈ। ਚੂਹੇ ਨੇ ਕਿਹਾ, ਜੇਕਰ ਇਹੋ ਜਿਹੀ ਗੱਲ ਹੈ ਤਾਂ ਮੈਂ ਵੀ ਤੁਹਾਡੇ ਨਾਲ ਚੱਲਾਂਗਾ। ਕਾਂ ਨੇ ਚੂਹੇ ਨੂੰ ਆਪਣੀ ਪਿੱਠ 'ਤੇ ਬਿਠਾ ਲਿਆ ਤੇ ਉੱਡਦਾ ਹੋਇਆ ਛੇਤੀ ਹੀ ਤਲਾਬ 'ਤੇ ਪਹੁੰਚ ਗਿਆ ਤੇ ਉੱਥੇ ਕਛੂਏ ਨੂੰ ਮਿਲਿਆ ਤੇ ਫਿਰ ਚੂਹਾ, ਕਾਂ ਤੇ ਕਛੂਆ ਆਪਸ ਵਿੱਚ ਗੱਲਬਾਤ ਕਰਨ ਲੱਗੇ।
ਉਸੇ ਵੇਲੇ ਉੱਥੇ ਇੱਕ ਹਿਰਨ ਸ਼ਿਕਾਰੀ ਦੇ ਡਰੋਂ ਭੱਜਿਆ ਹੋਇਆ ਆਇਆ। ਉਹਨਾਂ ਤਿੰਨਾਂ ਨੇ ਹਿਰਨ ਨੂੰ ਲੁਕਣ ਦੀ ਜਗ੍ਹਾ ਦੱਸ ਦਿੱਤੀ। ਉਹ ਉਹਨਾਂ ਦੇ ਦੱਸੇ ਹੋਏ ਸਥਾਨ 'ਤੇ ਜਾ ਕੇ ਲੁਕ ਗਿਆ। ਇਸ ਤਰ੍ਹਾਂ ਹਿਰਨ ਦੀ ਜਾਨ ਬਚ ਗਈ। ਹੁਣ ਤਿੰਨ ਦੀ ਜਗ੍ਹਾ ਚਾਰ ਦੋਸਤ ਹੋ ਚੁੱਕੇ ਸੀ ਤੇ ਬੜੇ ਪਿਆਰ ਨਾਲ ਮਿਲ ਜੁਲ ਕੇ ਉਸ ਤਲਾਬ ਦੇ ਕਿਨਾਰੇ ਰਹਿਣ ਲੱਗੇ। ਇੱਕ ਦਿਨ ਦੀ ਗੱਲ ਹੈ, ਹਿਰਨ ਕਿਤੇ ਘੁੰਮਣ ਲਈ ਗਿਆ ਤਾਂ ਸ਼ਿਕਾਰੀ ਨੇ ਉਸ ਨੂੰ ਆਪਣੇ ਜਾਲ ਵਿੱਚ ਫਸਾ ਲਿਆ। ਜਦੋਂ ਉਹ ਵਾਪਸ ਨਾ ਆਇਆ ਤਾਂ ਇੱਧਰ ਤਿੰਨੇ ਦੋਸਤਾਂ ਨੂੰ ਚਿੰਤਾ ਹੋਣ ਲੱਗੀ ਤੇ ਸੋਚਣ ਲੱਗੇ, ਅੱਜ ਸਾਡਾ ਦੋਸਤ ਹਿਰਨ ਕਿਸੇ ਮੁਸ਼ਕਲ 'ਚ ਤਾਂ ਨਹੀਂ ਫਸ ਗਿਆ? ਆਖਰ ਉਹ ਹਾਲੇ ਤੱਕ ਵਾਪਸ ਕਿਉਂ ਨਹੀਂ ਆਇਆ? ਸਾਨੂੰ ਉਸ ਦਾ ਪਤਾ ਕਰਨਾ ਚਾਹੀਦਾ ਹੈ। ਕਛੂਏ ਤੇ ਚੂਹੇ ਨੇ ਕਿਹਾ, ਹੇ ਕਾਂ, ਅਸੀਂ ਦੋਵੇਂ ਤਾਂ ਉਸ ਨੂੰ ਬਹੁਤ ਹੌਲੀ ਰਫ਼ਤਾਰ ਨਾਲ ਲੱਭ ਸਕਾਂਗੇ। ਇਸ ਲਈ ਤੂੰ ਜੰਗਲ 'ਚ ਜਾ ਕੇ ਛੇਤੀ ਪਤਾ ਲਗਾ ਕਿ ਸਾਡਾ ਦੋਸਤ ਹਿਰਨ ਕਿੱਥੇ ਹੈ। ਦੋਸਤੋ, ਉਹਨਾਂ ਦੋਵਾਂ ਦੇ ਇਸ ਤਰ੍ਹਾਂ ਕਹਿਣ 'ਤੇ ਕਾਂ ਆਪਣੀ ਤੇਜ਼ ਗਤੀ ਨਾਲ ਉੱਡਦਾ ਹੋਇਆ ਗਿਆ ਤੇ ਉਸਨੇ ਦੇਖਿਆ ਕਿ ਹਿਰਨ ਤਾਂ ਇੱਕ ਤਲਾਬ ਦੇ ਕਿਨਾਰੇ ਜਾਲ ਵਿੱਚ ਜਕੜਿਆ ਪਿਆ ਹੈ। ਕਾਂ ਨੇ ਹਿਰਨ ਨੂੰ ਕਿਹਾ, ਦੋਸਤ, ਘਬਰਾਉਣ ਦੀ ਕੋਈ ਗੱਲ ਨਹੀਂ ਹੈ। ਮੈਂ ਹੁਣੇ ਆਪਣੇ ਦੋਸਤ ਚੂਹੇ ਨੂੰ ਬੁਲਾ ਕੇ ਲਿਆਉਂਦਾ ਹਾਂ। ਉਹ ਤੈਨੂੰ ਜ਼ਰੂਰ ਮੁਸ਼ਕਿਲ ਵਿੱਚੋਂ ਕੱਢ ਦੇਵੇਗਾ। ਜੋ ਸਤਪੁਰਸ਼ ਹੁੰਦੇ ਹਨ, ਉਹ ਮੁਸ਼ਕਿਲ ਵਿੱਚ ਘਬਰਾਉਂਦੇ ਨਹੀਂ। ਕਹਿੰਦੇ ਹਨ, ਸੁੱਖ ਮਿਲਣ 'ਤੇ ਜਿਸ ਨੂੰ ਖੁਸ਼ੀ ਨਹੀਂ ਹੁੰਦੀ, ਮੁਸ਼ਕਲ 'ਚ ਜਿਸ ਨੂੰ ਦੁੱਖ ਨਹੀਂ ਹੁੰਦਾ, ਲੜਾਈ 'ਚ ਜਿਸ ਨੂੰ ਡਰ ਨਹੀਂ ਹੁੰਦਾ, ਅਜਿਹੇ ਪੁੱਤਰ ਸੰਸਾਰ 'ਚ ਵਿਰਲੇ ਹੀ ਹੁੰਦੇ ਹਨ। ਇੰਨਾ ਕਹਿ ਕੇ ਕਾਂ ਚਲਾ ਗਿਆ ਤੇ ਹਿਰਨ ਦੇ ਜਾਲ 'ਚ ਫਸਣ ਦੀ ਗੱਲ ਚੂਹੇ ਤੇ ਕਛੂਏ ਨੂੰ ਦੱਸੀ। ਚੂਹਾ ਕਹਿਣ ਲੱਗਿਆ, ਦੋਸਤ, ਤੂੰ ਮੈਨੂੰ ਛੇਤੀ ਤੋਂ ਛੇਤੀ ਹਿਰਨ ਕੋਲ ਪਹੁੰਚਾ ਦੇ, ਮੈਂ ਉਸ ਨੂੰ ਉਸ ਬੰਧਨ ਤੋਂ ਮੁਕਤ ਕਰ ਦੇਵਾਂਗਾ। ਇਸ ਤਰ੍ਹਾਂ ਦੋਸਤੋ, ਕਾਂ ਦੀ ਪਿੱਠ 'ਤੇ ਸਵਾਰ ਹੋ ਕੇ ਚੂਹਾ ਹਿਰਨ ਕੋਲ ਪਹੁੰਚ ਗਿਆ। ਚੂਹੇ ਨੂੰ ਦੇਖ ਕੇ ਹਿਰਨ ਦੀ ਜਾਨ ਵਿੱਚ ਜਾਨ ਆ ਗਈ ਤੇ ਸੋਚਣ ਲੱਗਿਆ ਕਿ ਮੁਸ਼ਕਲ ਵਿੱਚੋਂ ਨਿਕਲਣ ਲਈ ਅਸਲੀ ਦੋਸਤ ਜ਼ਰੂਰ ਰੱਖਣਾ ਚਾਹੀਦਾ ਹੈ। ਜੋ ਬਿਨਾਂ ਦੋਸਤ ਦੇ ਹੁੰਦਾ ਹੈ, ਉਹ ਮੁਸ਼ਕਿਲ ਤੋਂ ਪਾਰ ਨਹੀਂ ਪਾ ਸਕਦਾ। ਚੂਹਾ ਕਹਿਣ ਲੱਗਿਆ, ਭਰਾਵਾ, ਤੂੰ ਤਾਂ ਬਹੁਤ ਬੁੱਧੀਮਾਨ ਸੀ, ਫਿਰ ਕਿਵੇਂ ਇਸ ਮੁਸ਼ਕਲ ਵਿੱਚ ਫਸ ਗਿਆ? ਹਿਰਨ ਕਹਿਣ ਲੱਗਿਆ, ਦੋਸਤ, ਆਪਣੇ ਕਰਮ ਨਾਲ ਬੁੱਧੀ ਵੀ ਮਾਰੀ ਜਾਂਦੀ ਹੈ। ਕਹਿੰਦੇ ਹਨ, ਕਾਲ ਦੇ ਜਾਲ ਵਿੱਚ ਜਕੜੇ ਤੇ ਵੱਡੇ ਆਦਮੀਆਂ ਦੀ ਬੁੱਧੀ ਵੀ ਟੇਢੀ ਪੈ ਜਾਂਦੀ ਹੈ। ਵਿਧਾਤਾ ਨੇ ਮੱਥੇ 'ਤੇ ਜੋ ਲਿਖ ਦਿੱਤਾ ਹੈ, ਉਸ ਨੂੰ ਆਪਣੀ ਬੁੱਧੀ ਨਾਲ ਮਿਟਾਉਣ 'ਚ ਵੱਡੇ ਵੱਡੇ ਪੰਡਤ ਵੀ ਅਸਮਰੱਥ ਹੋ ਜਾਂਦੇ ਹਨ। ਹਿਰਨ ਤੇ ਚੂਹਾ ਇਸ ਤਰ੍ਹਾਂ ਗੱਲਬਾਤ ਕਰ ਹੀ ਰਹੇ ਸਨ ਕਿ ਉਹਨਾਂ ਨੇ ਦੇਖਿਆ ਕਿ ਉਹਨਾਂ ਦਾ ਦੋਸਤ ਕਛੂਆ ਵੀ ਹੌਲੀ-ਹੌਲੀ ਰੇਂਗਦਾ ਹੋਇਆ ਉੱਥੇ ਆ ਪਹੁੰਚਿਆ ਸੀ। ਕਛੂਏ ਨੂੰ ਆਇਆ ਦੇਖ ਕੇ ਚੂਹੇ ਨੇ ਕਿਹਾ, ਦੋਸਤ, ਤੂੰ ਇੱਥੇ ਆ ਕੇ ਚੰਗਾ ਨਹੀਂ ਕੀਤਾ। ਇਸ ਲਈ ਤੈਨੂੰ ਬੇਨਤੀ ਹੈ ਕਿ ਜਦੋਂ ਤੱਕ ਇੱਥੇ ਸ਼ਿਕਾਰੀ ਨਹੀਂ ਆਉਂਦਾ, ਉਸ ਤੋਂ ਪਹਿਲਾਂ ਹੀ ਤੂੰ ਇੱਥੋਂ ਚਲਾ ਜਾ। ਕਛੂਆ ਕਹਿਣ ਲੱਗਿਆ, ਮੈਂ ਕੀ ਕਰਦਾ ਦੋਸਤ, ਉੱਥੇ ਰਹਿ ਕੇ ਮੈਂ ਦੋਸਤ ਦੇ ਦੁੱਖ ਨੂੰ ਸੁਣ ਕੇ ਸਹਿਣ ਨਹੀਂ ਕਰ ਪਾ ਰਿਹਾ ਸੀ, ਇਸ ਲਈ ਮੈਂ ਵੀ ਆ ਗਿਆ।
ਕਹਿੰਦੇ ਹਨ, ਚੰਗੇ ਦੋਸਤਾਂ ਦਾ ਮਿਲਣਾ ਚੰਗੀ ਦਵਾਈ ਦੇ ਬਰਾਬਰ ਹੁੰਦਾ ਹੈ। ਇਸ ਲਈ ਪਿਆਰੇ ਦੋਸਤਾਂ ਦਾ ਵਿਯੋਗ ਤੇ ਧਨ ਦਾ ਨਾਸ਼ ਕੌਣ ਸਹਿਣ ਕਰ ਸਕਦਾ ਹੈ? ਮਰ ਜਾਣਾ ਸ੍ਰੇਸ਼ਟ ਹੈ, ਪਰ ਤੁਹਾਡੇ ਵਰਗੇ ਦੋਸਤਾਂ ਦਾ ਵਿਯੋਗ ਸਹੀ ਨਹੀਂ। ਇਸ ਤਰ੍ਹਾਂ ਕਛੂਆ ਆਪਣੀ ਗੱਲ ਕਹਿ ਰਿਹਾ ਸੀ ਕਿ ਐਨੇ 'ਚ ਉੱਥੇ ਸ਼ਿਕਾਰੀ ਪਹੁੰਚ ਗਿਆ। ਸ਼ਿਕਾਰੀ ਨੂੰ ਦੇਖ ਕੇ ਚੂਹੇ ਨੇ ਝੱਟ ਦੇਣੇ ਹਿਰਨ ਦਾ ਬੰਧਨ ਕੱਟ ਦਿੱਤਾ। ਹੁਣ ਕਾਂ ਤਾਂ ਦਰਖਤ 'ਤੇ ਜਾ ਕੇ ਬੈਠ ਗਿਆ, ਚੂਹਾ ਵੀ ਨੇੜੇ ਦੀ ਖੱਡ 'ਚ ਲੁਕ ਗਿਆ ਤੇ ਹਿਰਨ ਵੀ ਉੱਥੋਂ ਭੱਜ ਨਿਕਲਿਆ। ਪਰ ਕਛੂਆ ਭੱਜਣ ਵਿੱਚ ਸਮਰੱਥ ਨਹੀਂ ਸੀ, ਇਸ ਲਈ ਸ਼ਿਕਾਰੀ ਨੇ ਕਛੂਏ ਨੂੰ ਫੜ ਲਿਆ। ਸੋਚਣ ਲੱਗਿਆ, ਚਲੋ ਕੋਈ ਗੱਲ ਨਹੀਂ, ਭਗਵਾਨ ਨੇ ਜੇਕਰ ਮੈਥੋਂ ਹਿਰਨ ਦਾ ਸ਼ਿਕਾਰ ਖੋਹ ਲਿਆ ਤਾਂ ਅੱਜ ਕਛੂਏ ਨਾਲ ਹੀ ਗੁਜ਼ਾਰਾ ਕਰਾਂਗੇ। ਸ਼ਿਕਾਰੀ ਕਛੂਏ ਨੂੰ ਲੈ ਕੇ ਆਪਣੇ ਘਰ ਵੱਲ ਚੱਲ ਪਿਆ। ਇਸ ਤਰ੍ਹਾਂ ਉਸ ਨੂੰ ਲਿਜਾਂਦਾ ਦੇਖ ਕੇ ਤਿੰਨੇ ਦੋਸਤ ਦੁੱਖ ਨਾਲ ਵਿਆਕੁਲ ਹੋ ਉੱਠੇ ਤੇ ਸੋਚਣ ਲੱਗੇ ਕਿ ਸਮੁੰਦਰ ਦੀ ਤਰ੍ਹਾਂ ਇੱਕ ਦੁੱਖ 'ਚੋਂ ਅਸੀਂ ਅਜੇ ਬਾਹਰ ਨਹੀਂ ਨਿਕਲੇ ਸੀ ਕਿ ਦੂਜਾ ਦੁੱਖ ਆ ਗਿਆ। ਕਹਿੰਦੇ ਹਨ, ਸਮੇਂ ਤੇ ਰਸਤੇ 'ਚ ਜਦੋਂ ਤੱਕ ਰੁਕਾਵਟ ਨਾ ਪਵੇ ਉਦੋਂ ਤੱਕ ਤਾਂ ਆਨੰਦ ਹੈ, ਪਰ ਮੁਸ਼ਕਲ ਪੈਣ 'ਤੇ ਕਦਮ-ਕਦਮ 'ਤੇ ਤਕਲੀਫ ਹੁੰਦੀ ਹੈ। ਤੇ ਇੱਕ ਮਹੱਤਵਪੂਰਨ ਗੱਲ, ਜੋ ਨਿਮਰ ਤੇ ਸਰਲ ਹੁੰਦਾ ਹੈ, ਉਹ ਮੁਸ਼ਕਲ ਦੇ ਵਿੱਚ ਨਸ਼ਟ ਨਹੀਂ ਹੁੰਦਾ। ਜਿਸ ਤਰ੍ਹਾਂ ਦਾ ਵਿਸ਼ਵਾਸ ਦੋਸਤ 'ਤੇ ਹੁੰਦਾ ਹੈ, ਉਹੋ ਜਿਹਾ ਵਿਸ਼ਵਾਸ ਮਾਂ, ਇਸਤਰੀ, ਸਕੇ ਭਰਾ ਤੇ ਪੁੱਤਰ 'ਤੇ ਨਹੀਂ ਹੁੰਦਾ। ਉਹ ਤਿੰਨੇ ਕਛੂਏ ਬਾਰੇ ਸੋਚ-ਸੋਚ ਕੇ ਰੋਣ ਲੱਗੇ। ਇਹ ਸੱਚ ਹੈ ਕਿ ਸੱਟ 'ਤੇ ਹੀ ਸੱਟ ਲੱਗਦੀ ਹੈ, ਧਨ ਦੀ ਕਮੀ ਹੋਣ 'ਤੇ ਭੁੱਖ ਵੱਧਦੀ ਹੈ ਤੇ ਮੁਸ਼ਕਲਾਂ 'ਚ ਵੈਰ ਪੈਦਾ ਹੁੰਦਾ ਹੈ ਤੇ ਕਮਜ਼ੋਰੀ 'ਚ ਕਈ ਕੰਮ ਵਿਗੜਦੇ ਹਨ। ਚੂਹਾ ਕਹਿਣ ਲੱਗਿਆ, ਭਰਾਵੋ, ਰੋਣ ਵਿੱਚ ਸਮਾਂ ਨਸ਼ਟ ਕਰਨ ਤੋਂ ਚੰਗਾ ਹੈ ਕਿ ਮੁਸੀਬਤ ਦਾ ਹੱਲ ਲੱਭਿਆ ਜਾਵੇ। ਦੁੱਖ ਹੋਣ 'ਤੇ ਮੋਹ 'ਚ ਜੋ ਵਿਲਾਪ ਕਰਦਾ ਹੈ, ਉਹ ਰੋਣਾ ਤਾਂ ਵਧਾਉਂਦਾ ਹੀ ਹੈ, ਨਾਲ ਹੀ ਨਾਲ ਦੁੱਖ ਤੋਂ ਤਾਂ ਪਾਰ ਵੀ ਨਹੀਂ ਪਾ ਸਕਦਾ। ਇਸ ਲਈ ਵਿਦਵਾਨ ਪੁਰਸ਼ਾਂ ਨੇ ਮੁਸੀਬਤ ਦੀ ਸਿਰਫ ਇੱਕੋ ਹੀ ਦਵਾਈ ਦੱਸੀ ਹੈ, ਉਹ ਹੈ ਮੁਸੀਬਤ ਕੱਟਣ ਦਾ ਉਪਾਅ ਤੇ ਦੁੱਖ ਦਾ ਤਿਆਗ। ਕਹਿੰਦੇ ਹਨ, ਬੀਤੇ ਹੋਏ ਸਮੇਂ ਦੇ ਲਾਭ ਦੀ ਰੱਖਿਆ ਲਈ, ਭਵਿੱਖ ਦੇ ਲਾਭ ਦੀ ਪ੍ਰਾਪਤੀ ਲਈ ਤੇ ਮੁਸ਼ਕਲ 'ਚ ਪਏ ਹੋਏ ਨੂੰ ਛੁਡਾਉਣ ਲਈ ਜੋ ਸਲਾਹ ਦਿੱਤੀ ਜਾਵੇ, ਉਹ ਉੱਤਮ ਸਲਾਹ ਹੈ। ਇਹ ਸੁਣ ਕੇ ਕਾਂ ਕਹਿਣ ਲੱਗਿਆ ਕਿ ਜੇਕਰ ਇਹ ਗੱਲ ਹੈ ਤਾਂ ਮੇਰੀ ਗੱਲ ਮੰਨੋ। ਹਿਰਨ ਨੂੰ ਕਹੋ ਕਿ ਉਹ ਸ਼ਿਕਾਰੀ ਦੇ ਰਸਤੇ 'ਚ ਕਿਸੇ ਤਲਾਬ ਦੇ ਕਿਨਾਰੇ ਜਾ ਕੇ ਬੇਹੋਸ਼ ਹੋਣ ਦਾ ਬਹਾਨਾ ਬਣਾ ਕੇ ਪੈ ਜਾਵੇ। ਮੈਂ ਵੀ ਇਸਦੇ ਮੱਥੇ 'ਤੇ ਬੈਠ ਕੇ ਚੁੰਝ ਨਾਲ ਇਸਦੇ ਸਿਰ 'ਤੇ ਹੌਲੀ-ਹੌਲੀ ਸੱਟ ਮਾਰਾਂਗਾ। ਮੈਨੂੰ ਨੋਚਦਾ ਹੋਇਆ ਦੇਖ ਕੇ ਸ਼ਿਕਾਰੀ ਇਸ ਨੂੰ ਮਰਿਆ ਹੋਇਆ ਸਮਝੇਗਾ ਤੇ ਜਦੋਂ ਉਹ ਕਛੂਏ ਨੂੰ ਜ਼ਮੀਨ 'ਤੇ ਰੱਖ ਕੇ ਉਸ ਵੱਲ ਆਵੇਗਾ, ਐਨੇ 'ਚ ਤੂੰ ਕਛੂਏ ਦਾ ਬੰਧਨ ਕੱਟ ਦੇਵੀਂ ਤੇ ਕਛੂਆ ਤਲਾਬ 'ਚ ਵੜ ਜਾਵੇਗਾ। ਇਸ ਤਰ੍ਹਾਂ ਸਾਡੇ ਦੋਸਤ ਦੀ ਜਾਨ ਬਚ ਜਾਵੇਗੀ।
ਦੋਸਤੋ, ਕਾਂ ਦੀ ਤਰਕੀਬ ਸਾਰਿਆਂ ਨੂੰ ਪਸੰਦ ਆਈ। ਉਹਨਾਂ ਇਹ ਨਿਸ਼ਚਿਤ ਕਰ ਲਿਆ ਕਿ ਅਸੀਂ ਆਪਣੇ ਦੋਸਤ ਕਛੂਏ ਨੂੰ ਯੋਜਨਾਬੱਧ ਤਰੀਕੇ ਨਾਲ ਛੁਡਵਾ ਲਵਾਂਗੇ। ਉਹਨਾਂ ਤਿੰਨਾਂ ਨੇ ਉਸ ਤਰ੍ਹਾਂ ਹੀ ਕੀਤਾ। ਸ਼ਿਕਾਰੀ ਨੇ ਰਸਤੇ 'ਚ ਤਲਾਬ ਕੋਲ ਹਿਰਨ ਨੂੰ ਪਿਆ ਦੇਖਿਆ, ਜਿਸ 'ਤੇ ਕਾਂ ਬੈਠਾ ਹੋਇਆ ਸੀ ਤੇ ਉਸ ਨੂੰ ਨੋਚ ਰਿਹਾ ਸੀ। ਸ਼ਿਕਾਰੀ ਕਛੂਏ ਨੂੰ ਜ਼ਮੀਨ 'ਤੇ ਰੱਖ ਕੇ ਹਿਰਨ ਵੱਲ ਭੱਜਿਆ। ਐਨੇ ਚੂਹੇ ਨੇ ਕਛੂਏ ਦਾ ਬੰਧਨ ਕੱਟ ਦਿੱਤਾ ਤੇ ਉਹ ਤਲਾਬ 'ਚ ਵੜ ਗਿਆ ਤੇ ਉਧਰ ਹਿਰਨ ਨੂੰ ਉੱਠ ਕੇ ਭੱਜ ਗਿਆ। ਸ਼ਿਕਾਰੀ ਉਦਾਸ ਮਨ ਨਾਲ ਘਰ ਵਾਪਸ ਚਲਾ ਗਿਆ। ਇਸ ਲਈ ਕਹਿੰਦੇ ਹਨ ਕਿ ਬੁੱਧੀਮਾਨ ਨੂੰ ਹੀ ਦੋਸਤ ਬਣਾਉਣਾ ਚਾਹੀਦਾ ਹੈ ਤੇ ਦੋਸਤ ਨਾਲ ਧੋਖਾ ਨਹੀਂ ਕਰਨਾ ਚਾਹੀਦਾ। ਅਜਿਹਾ ਮਨੁੱਖ ਤਿਰਸਕਾਰ ਤੇ ਸੰਕਟ ਦਾ ਸਾਹਮਣਾ ਨਹੀਂ ਕਰ ਸਕਦਾ। ਦੋਸਤੋ, ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।